ਫਤਿਹ ਪੁੱਤ, ਉੱਠ ਬਈ, ਦਿਨ ਚੜ ਗਿਆ, ਬਹੁਤ ਵੱਡਾ ਦਿਨ ਚੜ ਗਿਆ, ਉੱਠ ਭਾਈ।
ਬਾਪੂ ਜੀ, 10 ਕੁ ਮਿੰਟ ਤਾਂ ਹੋਰ।
ਉੱਠ ਪੁੱਤ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ, ਗੁਰਦੁਆਰਾ ਸਾਹਿਬ ਜਾ ਔਰ ਨਹਾ ਕੇ ਸੇਵਾ ਕਰਕੇ ਆ।
ਬਾਪੂ, ਮੈਥੋਂ ਨਹੀਂ ਉੱਠਿਆ ਜਾਂਦਾ ਯਾਰ, ਮੈਂ ਨਹੀਂ ਜਾਂਦਾ ਗੁਰਦੁਆਰੇ।
ਹੇ ਵਾਹਿਗੁਰੂ, ਮੇਰੇ ਪੁੱਤ ਨੂੰ ਕਦੋਂ ਮੱਤ ਆਊ, ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ।
ਬਾਪੂ ਜੀ, ਮੈਂ ਉਠਾਉਣੀ ਆ ਵੀਰੇ ਨੂੰ, ਤੁਸੀਂ ਜਾ ਕੇ ਚਾਹ ਪੀ ਲਓ।
ਦੇਖ ਲੈ ਭਾਈ, ਉੱਠਦਾ ਤਾਂ।
ਲੈ ਵੀਰੇ, ਚਾਹ ਪੀ ਲੈ ਵੀਰੇ।
ਕੀ ਆ, ਤੜਕੇ ਬੋਲਣ ਲੱਗ ਜਾਂਦੇ।
ਲੈ ਵੀਰੇ, ਜਿੰਨੇ ਦਿਨ ਸ਼ਹੀਦੀ ਦਿਹਾੜੇ ਚੱਲਦੇ, ਓਨੇ ਦਿਨ ਤਾਂ ਛੇਤੀ ਉੱਠ ਕੇ ਗੁਰੂ ਘਰ ਸੇਵਾ ਕਰਿਆ ਕਰੋ।
ਨਹੀਂ, ਉੱਠਣ ਨਾਲ ਕੀ ਹੋ ਜਾਊਗਾ? ਸ਼ਹੀਦੀ ਦਿਹਾੜੇ ਤਾਂ ਹਰ ਸਾਲ ਹੀ ਆਉਂਦੇ ਆ।
ਵੀਰੇ, ਗੁਰੂ ਜੀ ਕਹਿੰਦੇ ਨੇ ਅੰਮ੍ਰਿਤ ਵੇਲੇ ਉੱਠ ਕੇ ਰੱਬ ਦਾ ਨਾਮ ਲੈਣ ਨਾਲ ਨਾ ਦੁੱਖ ਦੂਰ ਤੇ ਘਰੇ ਬਰਕਤ ਰਹਿੰਦੀ ਹੈ।
ਚਾਚਾ ਜੀ, ਘਰੇ ਹੀ ਹੋ?
ਹਾਂ, ਆ ਜਾ ਸ਼ੇਰਾ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ।
ਹੋਰ ਚਾਚਾ ਜੀ, ਠੀਕ ਹੋ?
ਠੀਕ ਹੈ ਜੀ, ਬਹਿ ਜਾਓ। ਹੋਰ ਤੇਰੇ ਬੀਬੀ ਪਾਪਾ ਤਕੜੇ ਆ?
ਹਾਂ, ਸਾਰੇ ਵਧੀਆ ਚਾਚਾ ਜੀ।
ਹੋਰ ਸਾਰੇ ਠੀਕ ਹੈ?
ਹਾਂ ਹਾਂ, ਵਧੀਆ ਚਾਚਾ ਜੀ।
ਅੱਜ ਕਿਵੇਂ ਆਉਣਾ ਹੋਇਆ ਸ਼ੇਰਾ?
ਚਾਚਾ ਜੀ, ਫਤਿਹਗੜ੍ਹ ਸਾਹਿਬ ਜਾਣਾ ਸੀਗਾ ਤੇ ਉਹਦੇ ਬਾਰੇ ਪੁੱਛਣ ਆਇਆ ਸੀਗਾ, ਕੌਣ ਜਾਊਗਾ ਇਸ ਵਾਰੀ?
ਮੇਰੇ ਤਾਂ ਸ਼ੇਰਾ ਗੋਡੇ ਦੁਖਦੇ ਆ, ਇੱਥੋਂ ਨਾ ਫਤਿਹ ਜਾਊਗਾ।
ਅੱਛਾ, ਤੁਸੀਂ ਨਹੀਂ ਜਾਣਾ ਫਿਰ?
ਮੈਂ ਨਹੀਂ ਜਾ ਸਕਦਾ।
ਠੀਕ ਹੈ ਚਾਚਾ ਜੀ, ਅਸੀਂ ਪਰਸੋਂ ਤੁਰਾਂਗੇ ਸਵੇਰੇ ਗੁਰੂ ਘਰੋਂ 8 ਵਜੇ।
ਠੀਕ ਹੈ ਭਾਈ।
ਤੇ ਫਤਿਹ ਨੂੰ ਉੱਥੇ ਹੀ ਭੇਜ ਦਿਓ ਤੁਸੀਂ।
ਭੇਜ ਦਿਆਂਗੇ ਜੀ।
ਤੇ ਚਲੋ ਠੀਕ ਹੈ ਚਾਚਾ ਜੀ।
ਠੀਕ ਹੈ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਣੀ, ਕਿਵੇਂ ਆ?
ਠੀਕ ਹੈ ਵੀਰੇ, ਤੁਸੀਂ ਦੱਸੋ?
ਹੋਰ ਪੜ੍ਹਾਈ ਵਧੀਆ ਚੱਲਦੀ ਤੇਰੀ?
ਹਾਂਜੀ ਵੀਰੇ।
ਚਾਚਾ ਜੀ, ਬਾਣੀ ਤੇ ਵੀ ਮਹਾਰਾਜ ਦੀ ਕਿਰਪਾ ਬੜੀ ਹੈ। ਮੈਂ ਰੋਜ਼ ਦੇਹਨਾਗਾ, ਹਰ ਰੋਜ਼ ਗੁਰੂ ਘਰ ਸੇਵਾ ਕਰਦੀ ਹੈ ਬੜੀ ਇਹ।
ਆਪਦੀ ਮਾਂ ਵਾਲੇ ਗੁਣ ਹੈ ਭਾਈ।
ਹਾਂਜੀ ਹਾਂਜੀ।
ਉਹ ਵੀ ਰੋਜ਼ ਸੇਵਾ ਕਰਦਾ।
ਹਾਂਜੀ ਹਾਂਜੀ, ਚਲੋ ਠੀਕ ਹੈ ਚਾਚਾ ਜੀ।
ਠੀਕ ਹੈ ਭਾਈ।
ਹੋਰ ਵੀਰੇ, ਮੈਂ ਚਾਹ ਬਣਾ ਦਿੰਦੀ।
ਨਹੀਂ ਨਹੀਂ ਬਾਣੀ, ਮੈਂ ਫੇਰ ਪੀ ਕੇ ਜਾਊਂਗਾ ਚਾਹ, ਤੇ ਮੈਂ ਹੋਰ ਵੀ ਕਈ ਘਰਾਂ ਦੇ ਕਹਿਣਾ, ਫਤਿਹਗੜ੍ਹ ਸਾਹਿਬ ਜਾਣਾ ਫਿਰ ਪਰਸੋਂ।
ਠੀਕ ਹੈ ਵੀਰੇ।
ਠੀਕ ਹੈ ਜੀ।
ਬਾਪੂ ਜੀ, ਰੋਟੀ ਲੈ ਕੇ ਆਵਾਂ?
ਠਹਿਰ ਕੇ ਖਾਊਂ ਪੁੱਤ।
ਠੀਕ ਹੈ ਬਾਪੂ ਜੀ।
ਫਤਿਹ ਪੁੱਤ, ਜਾਣਾ ਕਿਤੇ?
ਬਾਪੂ ਜੀ, ਮੈਂ ਅਰਮਾਨ ਕੋਲੇ ਜਾ ਕੇ ਆਉਣਾ।
ਪੁੱਤ, ਫਤਿਹਗੜ੍ਹ ਸਾਹਿਬ ਐਤਕੀ ਤੂੰ ਜਾਣਾ, ਪਰਸੋਂ ਨੂੰ ਤਿਆਰ ਹੋ ਜਾ।
ਉਹ ਬਾਪੂ ਜੀ, ਮੇਰੇ ਤੋਂ ਨਹੀਂ ਜਾਈਦਾ, ਨਾਲੇ ਹਰ ਸਾਲ ਤੁਸੀਂ ਜਾਂਦੇ ਹੋ।
ਪੁੱਤ, ਮੇਰੇ ਗੋਡੇ ਜਵਾਬ ਦੇ ਗਏ, ਤੂੰ ਬੈਠਾ ਨਹੀਂ ਜਾਂਦਾ।
ਉਹ ਬਾਪੂ ਜੀ, ਹਰ ਸਾਲ ਹੀ ਜਾਂਦੇ ਆ, ਜੇ ਐਤਕੀ ਨਾ ਜਾਵਾਂਗੇ ਤਾਂ ਐਡਾ ਕੀ ਪਹਾੜ ਡਿੱਗ ਜੂਗਾ?
ਉਹ ਭਾਈ, ਮੇਰੀ ਗੱਲ ਤਾਂ ਸੁਣ ਜਾ।
ਕੀ ਹੋ ਗਿਆ ਬਾਪੂ ਜੀ?
ਆਖੇ ਲੱਗਣੋਂ ਹਟ ਗਿਆ ਭਾਈ ਜਮਾਂ।
ਕੋਈ ਨਹੀਂ ਬਾਪੂ ਜੀ, ਤੁਸੀਂ ਟੈਨਸ਼ਨ ਨਾ ਲਓ, ਆਪੇ ਸਾਰਾ ਕੁਝ ਸਹੀ ਹੋ ਜਾਊਗਾ।
ਚਲੋ ਕੋਈ ਦੇਖੀ ਜਾਊ। ਇਹ ਬਾਜਾਂ ਵਾਲਿਆ, ਮੇਰੇ ਬੱਚਿਆਂ ਤੇ ਮਿਹਰ ਭਰਾ ਹੱਥ ਰੱਖਿਓ।
ਉਹ ਕੀ ਹਾਲ ਆ ਬਿੱਲੇ?
ਵਧੀਆ ਯਾਰ।
ਸੈੱਟ ਆ?
ਹਾਂ, ਵਧੀਆ ਬਹੁਤ।
ਪਤਾ ਹੀ ਨਹੀਂ ਦਿਸਿਆ ਯਾਰ 2-3 ਦਿਨਾਂ ਦਾ।
ਮੈਂ ਨਹੀਂ ਦੇਖਿਆ ਬਾਈ ਯਾਰ, 2-3 ਦਿਨ ਹੋ ਗਏ, ਫੋਨ ਹੀ ਨਹੀਂ ਆਇਆ।
ਅੱਛਾ, ਉਹ ਠੀਕ ਆ?
ਹਾਂ, ਵਧੀਆ।
ਕ੍ਰਿਸਮਸ ਤੇ
ਜਾਣਾ ਸੀ, ਉਹ ਵੀ ਕਹਿੰਦਾ ਸੀ ਜਾਣ ਨਹੀਂ।
ਚੱਲਾਂਗੇ ਆਪਾਂ, ਪੂਰਾ ਜਸ਼ਨ ਕਰਕੇ ਆਉਣਾ ਉੱਥੇ। ਹੋਰ ਬਿੱਲੇ, ਕੱਪੜੇ ਕੁੱਪੜੇ ਲਿਆ ਫਿਰ ਨਵੇਂ? ਉਹ ਆ ਗਿਆ ਉਹ ਫਤਿਹ, ਯਾਦ ਹੀ ਕਰੀ ਜਾਂਦੇ ਸੀ।
ਕਿਵੇਂ ਆਕਾਸ਼?
ਠੀਕ ਆ, ਹੋਰ ਠੀਕ ਆ ਫਤਿਹ ਤੂੰ?
ਹੋਰ ਕਿਵੇਂ ਬਿੱਲਿਆ, ਕਿਵੇਂ ਬੈਠੇ ਸੀ ਇੱਥੇ?
ਉਹ ਨਹੀਂ, ਕ੍ਰਿਸਮਸ ਜਾਣ ਦੀ ਤਿਆਰੀ ਕਰੀ ਜਾਂਦੇ ਸੀ, ਚੱਲੇਗਾ ਤੂੰ?
ਹਾਂ ਹਾਂ, ਚੱਲੂੰਗਾ ਮੈਂ ਵੀ ਯਾਰ।
ਆ ਪਰਨਾ ਬੰਨ ਕੇ ਜਾਏਗਾ ਯਾਰ?
ਉਹ ਨਹੀਂ ਯਾਰ, ਮੈਂ ਵੀ ਵੈਸੇ ਹੁਣ ਵਾਲ ਕਟਵਾਉਣੀ ਆ ਯਾਰ, ਵਾਲ ਮੈਥੋਂ ਰੱਖੇ ਨਹੀਂ ਜਾਂਦੇ। ਤੇ ਚੱਲ ਠੀਕ ਆ, ਚੰਗਾ ਫਿਰ ਮਿਲਦੇ ਆ ਪਰਸੋਂ।
ਓਕੇ।
ਚੰਗਾ ਬਿੱਲਿਆ।
ਚੱਲ ਬਿੱਲੇ, ਫਿਰ ਆਪਾਂ ਵੀ ਕੋਈ ਕੰਮ ਕਾਰ ਕਰ ਲਈਏ। ਚੱਲ ਮਿਲਦੇ ਆ, ਕਰ ਲਾ ਤਿਆਰੀ।
ਆ ਗਿਆ ਵੀਰੇ, ਚਾਹ ਪੀਏਗਾ?
ਹਾਂ, ਚਾਹ ਤਾਂ ਪੀ ਲੂੰਗਾ। ਬਣੀ ਬਾਪੂ ਕਿੱਥੇ ਆ?
ਬਾਪੂ ਅੰਦਰ ਹੀ ਨੇ।
ਬਾਪੂ ਜੀ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ।
ਕੀ ਗੱਲ ਕਰਨੀ ਹੈ ਭਾਈ?
ਉਹ ਬਾਪੂ ਜੀ, ਮੈਂ ਨਾ ਜੀ ਵਾਲ ਕਟਵਾਉਣੇ ਆ ਜੀ।
ਇਹ ਕੀ ਕਹਿ ਰਿਹਾ ਓਏ? ਕਿਉਂ ਕਟਾਉਣੇ ਵਾਲ?
ਲਓ ਬਾਪੂ ਜੀ, ਚਾਹ ਪੀ ਲਓ।
ਮੈਂ ਨਹੀਂ ਕੁੜ ਕੇ ਪੀਣੀ ਚਾਹ। ਆ ਕੁੱਤਾ ਕੀ ਕਹਿ ਰਿਹਾ?
ਵੀਰੇ, ਇਹ ਕੀ ਕਹਿ ਰਿਹਾ ਤੂੰ? ਹੁਣ ਤੂੰ ਕੇਸ ਕਟਾਏਂਗਾ?
ਮੈਥੋਂ ਨਹੀਂ ਰੱਖੇ ਜਾਂਦੇ, ਮੈਂ ਤਾਂ ਵਾਲ ਕਟਵਾਉਂਗਾ।
ਉਹ ਤੂੰ ਅਕਲ ਨੂੰ ਹੱਥ ਮਾਰ। ਸਿੰਘਾਂ ਨੇ ਇਹ ਕੇਸਾਂ ਵਾਸਤੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ।
ਵੀਰੇ, ਨਾਲੇ ਮੰਮੀ ਨੇ ਤੇਰੇ ਕਿੰਨੇ ਚਾਅ ਨਾਲ ਕੇਸ ਰੱਖੇ ਸੀ। ਜੇ ਅੱਜ ਮੰਮੀ ਹੁੰਦੇ ਤਾਂ ਤੂੰ ਫਿਰ ਵੀ ਕੇਸ ਕਟਾਉਣੇ ਸੀ?
ਮੈਥੋਂ ਨਹੀਂ ਤੁਹਾਡਾ ਗਿਆਨ ਸੁਣੀਦਾ। ਮੈਂ ਤਾਂ ਨਾਲੇ ਕੱਲ ਨੂੰ ਆਪਣੇ ਯਾਰਾਂ ਦੋਸਤਾਂ ਨਾਲ ਨਾ ਟੂਰ ਤੇ ਜਾਣਾ ਗਾ ਕ੍ਰਿਸਮਸ ਮਨਾਉਣ।
ਉਹ ਬੇਗੈਰਤਾ, ਕੇਸ ਕਟਾ ਕੇ ਮੇਰੇ ਘਰੇ ਨਾ ਵੜੀਂ।
ਕੋਈ ਨਹੀਂ ਬਾਪੂ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਧਰਮੇ ਵੀਰੇ ਨੂੰ ਫੋਨ ਕਰਦੀ ਆ, ਉਹ ਆ ਕੇ ਸਮਝਾਉਣਗੇ ਵੀਰੇ ਨੂੰ।
ਚਾਚਾ ਜੀ।
ਹਾਂਜੀ।
ਕਿਵੇਂ ਹੋ?
ਠੀਕ ਹੈ, ਵਧ ਗਿਆ।
ਤੇ ਮਾੜਾ ਜਿਹਾ ਕੰਮ ਸੀਗਾ, ਜਾ ਕੇ ਆਉਣਾ ਸੀ ਇੱਥੇ ਹੀ।
ਖੈਰ ਹੀ ਹੈ?
ਹਾਂ, ਖੈਰ ਹੀ ਹੈ ਜੀ, ਫਤਿਹ ਦੇ ਘਰੇ ਜਾਣਾ।
ਅੱਛਾ, ਚਲੋ। ਹੋਰ ਬਾਈ ਜੀ?
ਠੀਕ ਹੈ ਬਾਈ।
ਹੋਰ ਠੀਕ ਹੈ?
ਠੀਕ ਹੈ। ਹੋਰ ਬਾਈ ਜਗਦੇਵ ਸਿੰਘ?
ਠੀਕ ਹੈ ਜੀ, ਠੀਕ ਹੈ।
ਹੋਰ ਚਾਚਾ ਜੀ, ਠੀਕ ਹੋ?
ਠੀਕ ਹੈ ਜੀ।
ਬਹਿ ਚਾਚਾ ਜੀ।
ਘਰ ਪਰਿਵਾਰ?
ਠੀਕ ਹੈ ਬਾਈ।
ਚਾਚਾ ਜੀ, ਘਰੇ ਠੀਕ ਹੈ ਸਭ? ਬਾਣੀ ਨੇ ਫੋਨ ਕਰਿਆ ਸੀ ਮੈਨੂੰ।
ਕਾਹਦਾ ਠੀਕ ਹੈ ਭਰਾਵਾ, ਫਤਿਹ ਕੇਸ ਕਤਲ ਕਰਾਉਣ ਨੂੰ ਫਿਰਦਾ ਹੈਗਾ।
ਕੇਸ ਕਤਲ ਕਰਾਉਣ ਨੂੰ ਫਿਰਦਾ?
ਹਾਂਜੀ।
ਇਹ ਕੀ ਹੋ ਗਿਆ ਉਹਨੂੰ ਕਮਲੇ ਨੂੰ?
ਕੀ ਕਹਿ ਸਕਦੇ ਹਾਂ ਭਰਾਵਾ, ਰੱਬ ਜਾਣੇ।
ਕੋਈ ਨੀ ਬਾਈ, ਸਮਝਾਵਾਂਗੇ ਉਹਨੂੰ। ਭਟਕ ਜਾਂਦਾ ਬੱਚਾ, ਕੀ ਰਾਹ ਭੁੱਲ ਜਾਂਦਾ।
ਚਾਚਾ ਜੀ, ਤੁਸੀਂ ਮਨ ਨਾ ਖਰਾਬ ਕਰੋ। ਕਿੱਥੇ ਆ ਫਤਿਹ?
ਅੰਦਰ ਹੀ।
ਚਾਚਾ ਜੀ, ਤੁਸੀਂ ਮੇਰੇ ਨਾਲ ਚੱਲੋ, ਆਪਾਂ ਸਮਝਾ ਕੇ ਉਹਨੂੰ।
ਕੋਈ ਸਮਝਾ ਦੇਣੀ, ਪ੍ਰਮਾਤਮਾ ਕੈਸ ਰੱਖੇ।
ਤੁਸੀਂ ਮਨ ਨਾ ਹੌਲਾ ਕਰੋ, ਅਸੀਂ ਜਾਂਦੇ ਹਾਂ ਉਹਦੇ ਕੋਲੇ।
ਠੀਕ ਹੈ।
ਆਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਹੋਰ ਫਤਿਹ, ਕੀ ਹਾਲ ਹੈ?
ਠੀਕ ਆ ਬਾਈ, ਤੁਸੀਂ ਦੱਸੋ ਜੀ।
ਬਹਿ ਜਾਓ ਚਾਚਾ ਜੀ।
ਬੈਠੇ ਜੀ, ਬੈਠੇ।
ਹੋਰ ਜੀ ਤਾਇਆ, ਠੀਕ ਹੋ ਜੀ?
ਹਾਂ, ਠੀਕ ਹੈ ਪੁੱਤ, ਤੂੰ ਦੱਸ।
ਠੀਕ ਹੈ ਜੀ।
ਹੋਰ ਫਿਰ ਜਾਏਗਾ ਫਤਿਹਗੜ੍ਹ ਸਾਹਿਬ ਸਾਡੇ ਨਾਲ ਇਸ ਵਾਰੀ?
ਨਹੀਂ ਬਾਈ, ਮੈਂ ਤਾਂ ਜੀ ਕ੍ਰਿਸਮਸ ਤੇ ਜਾਣਾ ਸੀਗਾ ਜੀ।
ਕ੍ਰਿਸਮਸ ਤੇ?
ਹਾਂਜੀ।
ਯਾਰ ਫਤਿਹ ਦੇਖ, ਮੈਂ ਤੈਨੂੰ ਕ੍ਰਿਸਮਸ ਤੇ ਜਾਣ ਤੋਂ ਨਹੀਂ ਰੋਕਦਾ। ਇਹ ਕ੍ਰਿਸਚਨਾਂ ਵਾਸਤੇ ਖੁਸ਼ੀ ਦਾ ਦਿਨ ਹੈ, ਪਰ ਆਪਣੇ ਵਾਸਤੇ ਸ਼ਹੀਦੀ ਸਭਾ ਦੇ ਦਿਨ ਹੈ, ਜਿਹਦੇ ਵਿੱਚ ਆਪਾਂ ਇਹ ਦਿਨਾਂ ਦੇ ਵਿੱਚ ਵਾਹਿਗੁਰੂ ਦਾ ਜਾਪ ਕਰਨਾ ਹੁੰਦਾ ਹੈ ਤੇ ਸਾਹਿਬਜ਼ਾਦਿਆਂ ਦੀ ਉਸ ਪੀੜ ਨੂੰ ਮਹਿਸੂਸ ਕਰਨਾ ਹੁੰਦਾ ਹੈ ਜੋ ਉਹਨਾਂ ਨੇ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਜੋ ਤਸੀਹੇ ਝੱਲੇ। ਦੇਖ ਵੀਰ, ਅੱਗੇ ਤੇਰੀ ਮਰਜ਼ੀ ਹੈ, ਮੈਂ ਤੈਨੂੰ ਰੋਕਦਾ ਨਹੀਂ, ਪਰ ਇੱਕ ਵਾਰੀ ਸੋਚੀਂ ਜ਼ਰੂਰ। ਤੇ ਫਤਿਹ, ਚਾਚਾ ਜੀ ਕਹਿੰਦੇ ਸੀ ਤੂੰ ਕੇਸ ਕਟਾਉਣ ਲੱਗਿਆ। ਤੈਨੂੰ ਇਹ ਪਤਾ ਇਹਨਾਂ ਕੇਸਾਂ ਪਿੱਛੇ ਬੰਦ-ਬੰਦ ਕਟਾ ਗਏ ਨੇ, ਖੋਪਰੀਆਂ ਲਹਾ ਗਏ ਨੇ ਤੇ ਦਸ਼ਮੇਸ਼ ਪਿਤਾ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਇਹਨਾਂ ਕੇਸਾਂ ਪਿੱਛੇ ਸ਼ਹੀਦ ਹੋ ਗਏ ਤੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਉਮਰ 7 ਸਾਲ ਤੇ 9 ਸਾਲ ਨੀਹਾਂ 'ਚ ਚਿਣੇ ਗਏ, ਪਰ ਇਹਨਾਂ ਕੇਸਾਂ ਲਈ ਆਪਣੇ ਧਰਮ ਤੋਂ ਨਹੀਂ ਡੋਲੇ, ਉਹ ਅਟਲ ਸੀਗੇ ਫਤਿਹ। ਤੇ ਤੂੰ ਇਹਨਾਂ ਕੇਸਾਂ ਨੂੰ ਮਾਮੂਲੀ ਗੱਲ ਸਮਝ ਰਿਹਾ?
ਪੁੱਤ, ਤੇਰੇ ਦਾਦੇ ਨੇ ਤੇਰਾ ਨਾਂ ਫਤਿਹ ਬਾਬਾ ਫਤਿਹ ਸਿੰਘ ਦੇ ਨਾਮ ਤੋਂ ਰੱਖਿਆ ਸੀ।
ਚਾਚਾ ਜੀ, ਆਪਾਂ ਇਹਦੇ ਅੱਗੇ ਬੇਨਤੀ ਕਰਨ ਆਏ ਸੀ, ਅੱਗੇ ਵਾਹਿਗੁਰੂ ਇਹਨੂੰ ਸੁਮੱਤ ਬਖਸ਼ੇ। ਚੱਲ ਛੋਟੇ ਬਾਈ, ਸਾਡੀਆਂ ਗੱਲਾਂ ਦੀ ਲਾਜ ਰੱਖੀ। ਚਲੋ ਚਾਚਾ ਜੀ।
ਚੰਗਾ ਮੇਰੇ ਵੀਰ, ਪ੍ਰਮਾਤਮਾ ਤੈਨੂੰ ਸੱਤ ਬਖਸ਼ੇ। ਪੁੱਤ, ਤੇਰੇ ਦਾਦੇ ਨੇ ਤੇਰਾ ਨਾਂ ਫਤਿਹ ਬਾਬਾ ਫਤਿਹ ਸਿੰਘ ਦੇ ਨਾਮ ਤੋਂ ਰੱਖਿਆ ਸੀ।
ਸਮਝਾਏ ਸ਼ੇਰਾ?
ਸਮਝਾਏ ਚਾਚਾ ਜੀ, ਪਰ ਉਹ ਇੱਕ ਵਾਰੀ ਰਾਹ ਭਟਕਿਆ ਹੋਇਆ ਤੇ ਕੋਈ ਨਹੀਂ, ਮਹਾਰਾਜ ਉਹਨੂੰ ਮੱਤ ਬਖਸ਼ਣਗੇ। ਤੁਸੀਂ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ ਚਾਚਾ ਜੀ। ਮੈਂ ਫੇਰ ਗੇੜਾ ਮਾਰੂੰਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਠੀਕ ਹੈ ਜੀ।
ਚੰਗਾ ਬਾਈ ਜਗਦੇਵ ਸਿੰਘ।
ਚੰਗਾ ਬਾਈ, ਵਾਹਿਗੁਰੂ ਸੁੱਖ ਮਤ ਵਾਸਤੇ।
ਬਾਪੂ ਜੀ, ਮੈਂ ਚੱਲਿਆ ਦੋਸਤਾਂ ਨਾਲ ਕ੍ਰਿਸਮਸ ਤੇ।
ਆ ਟੋਪੀ ਜੀ ਕੋ ਪਾਈ ਆ, ਪੱਗ ਨਹੀਂ ਬੰਨ੍ਹੀ?
ਬਾਪੂ ਜੀ, ਮੈਂ ਬਾਈ ਧਰਮੇ ਦੇ ਕਹਿਣ ਤੇ ਕੇਸ ਨਹੀਂ ਕਟਵਾਏ, ਪਰ ਹੁਣ ਤੁਸੀਂ ਮੈਨੂੰ ਟੋਪੀ ਤੋਂ ਨਾ ਰੋਕੋ।
ਕਦੇ ਤਾਂ ਪੁੱਤ ਸਮਝੇ ਨਹੀਂ ਨਾ।
ਹੇ ਵਾਹਿਗੁਰੂ ਜੀ, ਜਿਹੜੀ ਮੇਰੇ ਵੀਰ ਤੋਂ ਭੁੱਲ ਚੁੱਕ ਹੋਈ ਮਾਫ ਕਰਿਓ ਤੇ ਨਾਲੇ ਮੇਰੇ ਵੀਰ ਤੇ ਮਿਹਰ ਭਰਿਆ ਹੱਥ ਰੱਖਿਓ।
ਉਹ ਯਾਰ, ਮੈਥੋਂ ਤਾਂ ਨਾ ਆ ਵਾਲ ਰੱਖੇ ਨਹੀਂ ਜਾਂਦੇ ਯਾਰ, ਕਿਹੜਾ ਨੂੜ ਕੇ ਰੱਖੇ ਯਾਰ।
ਚੱਲ ਫਿਰ ਆਇਆ, ਤੈਨੂੰ ਮੇਰੇ ਮਿੱਤਰ ਕੋਲੇ ਲੈ ਕੇ ਚੱਲਦਾ। ਚੱਲ ਬਿੱਲੇ, ਤੂੰ ਲਵਾ ਡਰੈਡ ਰੂਡ ਫਿਰ।
ਬਾਈ, ਤੂੰ ਪਹਿਲਾਂ ਪੱਗ ਨਹੀਂ ਬੰਨ੍ਹਦਾ ਸੀਗਾ ਯਾਰ। ਉਹ ਬਾਈ, ਤੂੰ ਪੱਗ ਤੋਂ ਕੀ ਲੈਣਾ ਯਾਰ, ਤੂੰ ਆਪਦੇ ਪੈਸੇ ਲੈਣੇ ਤੇ ਆਪਦਾ ਕੰਮ ਕਰ। ਨਾਲੇ ਮੇਰੀ ਆਹ ਦਾੜ੍ਹੀ ਸੈੱਟ ਕਰ ਦੇ ਤੇ ਨਾਲੇ ਮੇਰੇ ਵਾਲ ਕੱਟ ਦੇ।
ਨਹੀਂ ਬਈ, ਮੈਂ ਤੇਰੇ ਕੇਸ ਨਹੀਂ ਕੱਟ ਸਕਦਾ।
ਮੈਂ ਯਾਰ ਜਾਨਾ ਇਹਦੇ ਕੋਲੋਂ, ਜਣਾ ਖਣਾ ਗਿਆਨ ਵੰਡਣ ਲੱਗ ਜਾਂਦਾ ਗਾ। ਤੁਸੀਂ ਆ ਜਾਓ।
ਤੇਰੇ ਐਗਜ਼ਾਮ ਖਤਮ ਹੋ ਗਏ?
ਹਾਂ, ਹੋ ਗਏ ਮੇਰੇ ਤਾਂ, ਪ੍ਰੈਕਟੀਕਲ ਰਹਿੰਦੇ ਆ ਬਸ।
ਤੇ ਵਾਪਸ ਕਦੋਂ ਜਾਣਾ ਹੁਣ ਤੂੰ?
ਵਾਪਸ ਮੈਂ ਬਸ ਜਾਣਾ ਗਾ 28 ਤਰੀਕ ਨੂੰ।
ਅੱਛਾ, ਓਕੇ, ਛੁੱਟੀਆਂ ਉਹਨਾਂ ਦੇ?
ਹਾਂ।
ਤੁਰ ਜਾਓ ਇੱਥੋਂ, ਕੁੱਟ ਨਾ ਖਾ ਲਿਓ। ਵੀਰੇ, ਸਾਨੂੰ ਤੰਗ ਕਰੀ ਜਾਂਦੇ ਆ।
ਰੋਕੋ ਤੁਹਾਡੀ ਤਾਂ।
ਕੀ ਗੱਲ ਹੋ ਗਈ ਭੈਣੇ? ਕੀ ਕਹਿੰਦੇ ਸੀ?
ਵੀਰ ਜੀ, ਹਾਰਨ ਵਜਾ ਰਹੇ ਸੀਗੇ ਉੱਚੀ ਉੱਚੀ।
ਭੈਣੇ, ਇਹੋ ਜਿਹੀਆਂ ਕਤੀੜਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਮਾਈ ਭਾਗੋ ਦੀਆਂ ਵਾਰਸ ਹੋ ਤੁਸੀਂ, ਨਿਡਰ ਬਣ ਕੇ ਰਹੋ। ਚਲੋ ਭੈਣਾ, ਹੁਣ ਤੁਸੀਂ ਘਰ ਜਾਓ। ਚੱਲ ਵੀਰ।
ਬਈ ਆ ਕੁੜੀਆਂ ਨੇ ਆਪਣੇ ਤਾਂ ਮਦਦ ਕਿਉਂ ਨਹੀਂ ਕੀਤੀ?
ਸਰਦਾਰ ਬੰਦੇ ਤੇ ਅੱਖਾਂ ਬੰਦ ਕਰਕੇ ਯਕੀਨ ਕਰਦਾ ਅਗਲਾ।
ਸਰਦਾਰ ਬੰਦੇ ਤੇ ਕੰਮ ਦਾ ਕੀ ਕਰਦਾ ਅਗਲਾ। ਫਤਿਹ, ਕੀ ਹੋ ਗਿਆ ਫਤਿਹ?
ਪੁੱਤ, ਤੇਰੇ ਦਾਦੇ ਨੇ ਤੇਰਾ ਨਾਂ ਫਤਿਹ ਬਾਬਾ ਫਤਿਹ ਸਿੰਘ ਦੇ ਨਾਮ ਤੋਂ ਰੱਖਿਆ ਸੀ।
ਸੈੱਟ ਰਹਿ, ਕ੍ਰਿਸਮਸ ਤੇ ਜਾਣਾ ਆਪਾਂ।
ਚੁੱਪ ਕਰ ਜਾ ਯਾਰ ਤੂੰ।
ਬਾਈ, ਤੂੰ ਪਹਿਲਾਂ ਪੱਗ ਨਹੀਂ ਬੰਨ੍ਹਦਾ ਸੀਗਾ ਯਾਰ।
ਵੀਰੇ, ਨਾਲੇ ਮੰਮੀ ਨੇ ਤੇਰੇ ਕਿੰਨੇ ਚਾਅ ਨਾਲ ਕੇਸ ਰੱਖੇ ਸੀ। ਅੱਜ ਮੰਮੀ ਹੁੰਦੇ ਤਾਂ ਤੂੰ ਫਿਰ ਵੀ ਕੇਸ ਕਟਾਉਣੇ ਸੀ।
ਨਹੀਂ ਬਾਈ, ਮੈਂ ਤੇਰੇ ਕੇਸ ਨਹੀਂ ਕੱਟ ਸਕਦਾ।
ਪੁੱਤ, ਤੇਰੇ ਦਾਦੇ ਨੇ ਤੇਰਾ ਨਾਂ ਫਤਿਹ ਬਾਬਾ ਫਤਿਹ ਸਿੰਘ ਦੇ ਨਾਮ ਤੋਂ ਰੱਖਿਆ ਸੀ।
ਉਹ ਬੇਗੈਰਤਾ, ਕੇਸ ਕਟਾ ਕੇ ਮੇਰੇ ਘਰੇ ਨਾ ਵੜੀਂ।
ਸਰਦਾਰ ਜੀ, ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਖਾਨ ਸਾਹਿਬ। ਵਾਲੇਕੁਮ ਸਲਾਮ ਜੀ।
ਅਸਲਾਮ ਵਾਲੇਕੁਮ ਸਰਦਾਰ ਸਾਹਿਬ। ਸਰਦਾਰ ਜੀ, ਮੇਰੇ ਪੱਗ ਬੰਨ੍ਹ ਦਿਓਗੇ?
ਹਾਂ, ਕਿਉਂ ਨਹੀਂ ਛੋਟੇ ਵੀਰ, ਪਰ ਤੇਰੇ ਮਨ 'ਚ ਖਿਆਲ ਕਿਵੇਂ ਆਇਆ ਪੱਗ ਬੰਨ੍ਹਣ ਦਾ?
ਸਰਦਾਰ ਜੀ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਇਹਨਾਂ ਦਿਨਾਂ 'ਚ ਸਾਡਾ ਸਾਰਾ ਪਰਿਵਾਰ ਗੁਰੂ ਸਾਹਿਬ ਨੂੰ ਸਜਦੇ ਕਰਨ ਆਉਂਦਾ। ਸਰਦਾਰ ਜੀ, ਸਾਡੇ ਮੁਸਲਿਮ ਭਾਈਚਾਰੇ ਨੇ ਸਿੱਖੀ ਵਾਸਤੇ ਬਹੁਤ ਕੁਰਬਾਨੀਆਂ ਦਿੱਤੀਆਂ। ਪੀਰ ਬੁੱਧੂ ਸ਼ਾਹ ਜੀ ਨੇ ਸਿੱਖੀ ਵਾਸਤੇ ਆਪਣੇ ਬੱਚੇ ਸ਼ਹੀਦ ਕਰਵਾਏ। ਸਰਦਾਰ ਜੀ, ਸਾਡੇ ਭਾਈ ਨਬੀ ਖਾਨ ਤੇ ਗਣੀ ਖਾਨ ਜੀ ਨੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਕਹਿ ਕੇ ਨਿਵਾਜਿਆ।
ਹਾਂ ਛੋਟੇ ਵੀਰ, ਉਹਨਾਂ ਸਾਰੇ ਸ਼ਹੀਦਾਂ ਅੱਗੇ ਸਾਡਾ ਸਿਰ ਝੁਕਦਾ। ਲਿਆ ਦਸਤਾਰ ਸਜਾਈਏ ਫਿਰ।
ਬਾਈ ਧਰਮੇ।
ਫਤਿਹ, ਤੂੰ?
ਹਾਂ ਬਾਈ।
ਕ੍ਰਿਸਮਸ ਤੇ ਨਹੀਂ ਗਿਆ?
ਮੈਥੋਂ ਗਲਤੀ ਹੋ ਗਈ ਬਾਈ, ਬਹੁਤ ਵੱਡੀ ਗਲਤੀ ਹੋ ਗਈ ਬਾਈ ਮੈਥੋਂ। ਮੈਨੂੰ ਮਾਫ ਕਰ ਦੇ ਬਾਈ।
ਮਾਫ ਕਰਨ ਵਾਲਾ ਮੈਂ ਕੌਣ ਆ ਫਤਿਹ? ਮਾਫ ਕਰਨ ਵਾਲਾ ਉਹ ਸੱਚੇ ਪਾਤਸ਼ਾਹ। ਕੋਈ ਗੱਲ ਨਹੀਂ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੀ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਮਨ ਨਾ ਹੌਲਾ ਕਰ। ਚਲੋ ਵੀਰ, ਆਪਾਂ ਗੁਰੂ ਸਾਹਿਬ ਅੱਗੇ ਮੱਥਾ ਟੇਕਦੇ ਹਾਂ, ਚਲੋ ਮੇਰੇ ਨਾਲ।
ਫਤਿਹ, ਧਰਮ ਕੋਈ ਨਹੀਂ ਮਾੜਾ ਹੁੰਦਾ, ਪਰ ਸਾਨੂੰ ਆਪਣੇ ਗੁਰੂਆਂ ਪੀਰਾਂ ਤੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਸਦਾ ਯਾਦ ਰੱਖਣਾ ਚਾਹੀਦਾ ਹੈ। ਉਹਨਾਂ ਦੀਆਂ ਸ਼ਹਾਦਤਾਂ ਲਾਸਾਨੀ ਸੀ। ਆਜੋ ਆਪਾਂ ਹੁਣ ਪੰਗਤ 'ਚ ਬੈਠ ਕੇ ਪਹਿਲਾਂ ਪ੍ਰਸ਼ਾਦਾ ਛਕਦੇ ਹਾਂ ਤੇ ਉਸ ਤੋਂ ਬਾਅਦ ਮੱਥਾ ਟੇਕਦੇ ਹਾਂ ਤੇ ਵਾਹਿਗੁਰੂ ਦਾ ਜਾਪ ਕਰਦੇ ਹਾਂ।
ਬਾਪੂ ਜੀ, ਮੈਨੂੰ ਮਾਫ ਕਰ ਦਿਓ, ਮੈਂ ਗਲਤ ਰਾਸਤੇ ਪੈ ਗਿਆ ਸੀਗਾ। ਮੈਂ ਅੱਗੇ ਤੋਂ ਕੇਸ ਕਤਲ ਕਰਵਾਉਣ ਵਾਸਤੇ ਕਦੇ ਵੀ ਨਹੀਂ ਸੋਚਦਾ।
ਉਹ ਰੋਣਾ ਰੋਣਾ, ਕੋਈ ਗੱਲ ਨਹੀਂ।
ਬਾਪੂ ਜੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਨੂੰ ਵਾਹਿਗੁਰੂ ਤੇ ਭਰੋਸਾ ਸੀ।
ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰ ਹੈ।